ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਮੌਜੂਦਾ ਸਮੇਂ ਦੇ ਵਿੱਚ ਕਿਹੜੇ ਖਾਸ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਅੱਜ ਪ੍ਰੋਗਰਾਮ ਦੇ ਵਿੱਚ ਆਪਾਂ ਚਰਚਾ ਕਰਾਂਗੇ, ਕਿਹੜੀਆਂ ਖਾਸ ਖਬਰਾਂ ਨੇ, ਜ਼ਰੂਰ ਇੱਕ ਇੱਕ ਕਰਕੇ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝਾ ਕਰਿਓ।
ਹਰਜੋਤ ਜੀ, ਮੁੱਖ ਰੂਪ ਦੇ ਵਿੱਚ ਤਿੰਨ ਵੱਡੇ ਭਾਸ਼ਣ ਨੇ, ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਦਾ ਮੈਂ ਐਨਾਲਿਸਿਸ ਕਰੂੰਗਾ। ਇੱਕ ਤਾਂ ਪ੍ਰਧਾਨ ਮੰਤਰੀ narinder modi ਦਾ ਭਾਸ਼ਣ ਹੈ ਕੱਲ੍ਹ ਦਾ। ਦੇਸ਼ ਦੀ ਸਿਆਸਤ ਇੱਕ ਵਾਰ ਫੇਰ ਉਹਨਾਂ ਨੇ ਬਦਲ ਵੀ ਦਿੱਤੀ ਤੇ ਗਰਮਾ ਵੀ ਦਿੱਤੀ। ਇਸੇ ਤਰ੍ਹਾਂ sukhbir singh badal ਦਾ ਭਾਸ਼ਣ ਹੈ ਈਸੜੂ ਦੇ ਵਿੱਚ। sukhbir singh badal ਨੇ ਇੱਕ ਤਰੀਕੇ ਨਾਲ ਖੁੱਲ੍ਹਾ ਐਲਾਨ ਕਰਤਾ ਬਿਨਾਂ ਨਾਮ ਲਏ ਆਰਐਸਐਸ ਔਰ BJP ਦੇ ਵਿਰੋਧ ਦਾ। ਸੋ ਜਿਹੜੀ ਆਉਂਦੀ ਸਿਆਸਤ ਹੈ ਅਕਾਲੀ ਦਲ ਦੀ, ਉਹ ਤੈਅ ਹੋ ਗਈ ਕਿ ਉਹ BJP ਦੇ ਵਿਰੋਧ ਦੀ ਸਿਆਸਤ ਹੋਏਗੀ, BJP ਔਰ ਆਰਐਸਐਸ ਔਰ ਕੇਂਦਰ ਦੀਆਂ ਨੀਤੀਆਂ ਦੇ ਵਿਰੋਧ ਦੀ ਸਿਆਸਤ ਹੋਏਗੀ। ਹੁਣ ਸੁਖ ਸੁਖਬੀਰ ਔਰ ਭਗਵੰਤ ਮਾਨ ਤੋਂ ਬਾਅਦ ਜੇ ਮੈਂ ਭਗਵੰਤ ਮਾਨ ਦੀ ਗੱਲ ਕਰਾਂ, ਸੁਖਬੀਰ ਔਰ narinder modi ਤੋਂ ਬਾਅਦ ਭਗਵੰਤ ਮਾਨ ਨੇ ਵੀ ਨਵਾਂ ਪੋਲੀਟੀਕਲ ਏਜੰਡਾ ਸੈੱਟ ਕਰਤਾ। ਭਗਵੰਤ ਮਾਨ ਨੇ ਜਿਹੜੇ ਕੱਲ ਭਾਸ਼ਣ ਦਿੱਤੇ, ਸ਼ਹੀਦਾਂ ਨੂੰ ਯਾਦ ਕੀਤਾ, ਆਜ਼ਾਦੀ ਦਾ ਦਿਹਾੜਾ ਸੀ ਕੱਲ, ਉਹ ਤਾਂ ਬਾਕੀਆਂ ਨੇ ਵੀ ਕੀਤਾ, ਪਰ ਭਗਵੰਤ ਮਾਨ ਵਿਕਾਸ ਦੇ ਏਜੰਡੇ ਤੇ ਹੀ ਅੱਗੇ ਵਧਣਗੇ ਤੇ ਨਿਸ਼ਾਨੇ ਤੇ ਰਹਿਣਗੇ ਮੁੱਖ ਰੂਪ ਚ ਉਹਨਾਂ ਦੇ ਅਕਾਲੀ ਦਲ ਵਾਲੇ, ਕਿਉਂਕਿ ਸੁਖਬੀਰ ਕਿਤੇ ਨਾ ਕਿਤੇ ਅਕਾਲੀ ਦਲ ਦੀ ਜਿਹੜੀ ਧਰਤੀ ਹਿੱਲ ਰਹੀ ਹੈ ਸਿਆਸੀ, ਉਹਦੇ ਤੇ ਨਜ਼ਰ ਗੱਡ ਲਈ ਉਹਨਾਂ ਨੇ। ਹਾਲਾਂਕਿ ਕਾਂਗਰਸ ਔਰ BJP ਦੇ ਖਿਲਾਫ ਵੀ ਉਹ ਲਗਾਤਾਰ ਬਿਆਨ ਦਿੰਦੇ ਨੇ। ਔਰ ਇਹਦੇ ਨਾਲ ਨਾਲ ਜਿਹੜਾ ਏਜੰਡਾ ਅਗਲਾ ਸੈੱਟ ਕਰਤਾ ਕਿਸਾਨਾਂ ਨੇ। ਕਿਸਾਨਾਂ ਨੇ ਕੱਲ ਪੂਰੇ ਮੁਲਕ ਦੇ ਵੱਖ-ਵੱਖ ਥਾਵਾਂ 'ਚ, ਖਾਸ ਤੌਰ ਤੇ ਪੰਜਾਬ ਹਰਿਆਣੇ 'ਚ ਟਰੈਕਟਰ ਮਾਰਚ ਕੀਤੇ ਔਰ ਆਜ਼ਾਦੀ ਦਿਹਾੜੇ ਮੌਕੇ ਟਰੈਕਟਰਾਂ ਤੇ ਕੌਮੀ ਝੰਡੇ ਵੀ ਲਾਏ, ਕਿਸਾਨੀ ਝੰਡੇ ਵੀ ਲਾਏ ਤੇ ਖਾਲਸਾਈ ਝੰਡੇ ਵੀ ਲਾਏ। ਕਿਸਾਨਾਂ ਨੇ ਵੀ ਆਪਣਾ ਏਜੰਡਾ ਸੈੱਟ ਕਰਤਾ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਆਪਣੇ ਅੰਦੋਲਨ ਨੂੰ ਅੱਗੇ ਕਿਵੇਂ ਵਧਾਉਣਾ ਹੈ। ਗੱਲ ਤਾਂ ਅੰਮ੍ਰਿਤਪਾਲ ਦੇ ਪਿਤਾ ਦੀ ਵੀ ਕਰਾਂਗੇ, ਉਹਨਾਂ ਨੇ ਵੀ ਕੱਲ ਪੰਥਕ ਬੈਠਕਾਂ ਜਾਰੀ ਰੱਖੀਆਂ, ਪਰ ਮੈਂ ਗੱਲ ਮੂਲ ਰੂਪ ਚ ਕਰਾਂ ਤੇ ਤਿੰਨ ਚਾਰ ਜਿਹੜੀਆਂ ਵੱਡੀਆਂ ਧਿਰਾਂ। ਹੁਣ narinder modi ਉਹਨਾਂ ਨੇ ਕੱਲ ਇੱਕ ਵਾਰੀ ਫੇਰ ਲਾਲ ਕਿਲੇ ਤੋਂ ਜਿਹੜੀ ਗੱਲ ਛੇੜੀ, ਇੱਕ ਤਾਂ ਉਹ ਕਹਿੰਦੇ U C C, uniform civil code, ਇਹਦੇ ਤੇ ਬਹੁਤ ਮਤਭੇਦ ਸੀ ਵੱਖ-ਵੱਖ ਪੋਲੀਟੀਕਲ ਪਾਰਟੀ। ਕਾਂਗਰਸ ਵਰਗੀ ਮੁੱਖ ਵਿਰੋਧੀ ਪਾਰਟੀ ਜਦੋਂ ਜਾਂ ਇੰਡੀਆ ਗੱਠਜੋੜ ਦੀਆਂ ਜ਼ਿਆਦਾਤਰ ਧਿਰਾਂ ਫਿਲਹਾਲ ਉਹ ਵੀ ਜਿਸ ਤਰ੍ਹਾਂ ਨਾਲ BJP ਯੂਨੀਫਾਰਮ ਸਿਵਲ ਕੋਡ ਲਿਆਉਣਾ ਚਾਹੁੰਦੀ ਹੈ, ਉਹਦਾ ਵਿਰੋਧ ਕਰ ਰਹੀ। ਹੁਣ narinder modi ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਦਾ ਨਾਮ ਦੀ ਤਜਵੀਜ਼ ਨਵੇਂ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਸਾਨੂੰ ਸੈਕੂਲਰ ਸਿਵਲ ਕੋਡ ਦੀ ਲੋੜ ਹੈ। ਸੈਕੂਲਰ ਸ਼ਬਦ ਹਮੇਸ਼ਾ ਜ਼ਿਆਦਾ ਪ੍ਰਮਾਣਿਤ ਹੈ, ਲੋਕਤਾਂਤਰਿਕ ਸ਼ਬਦ, ਡੈਮੋਕ੍ਰੈਟਿਕ ਸ਼ਬਦ, ਇਹਦੀ ਪ੍ਰਵਾਨਗੀ ਜ਼ਿਆਦਾ ਹੈ। ਇਸ ਕਰਕੇ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਦਾ ਏਜੰਡਾ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਸਮਿਆਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਰੱਖਿਆ ਤੇ ਲਾਲ ਕਿਲੇ ਤੋਂ ਜਦੋਂ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਸਾਨੂੰ ਸੈਕੂਲਰ ਸਿਵਲ ਕੋਡ ਦੀ ਜ਼ਰੂਰਤ ਹੈ, ਤੇ ਇਹਦਾ ਮਤਲਬ ਹੈ ਜਿਹੜੇ ਆਉਂਦੇ ਦਿਨ ਨੇ ਯੂਨੀਫਾਰਮ ਸਿਵਲ ਕੋਡ ਦੇ ਮਸਲੇ ਤੇ ਸਾਡੇ ਮੁਲਕ 'ਚ ਫੇਰ ਸਿਆਸਤ ਭਖੂਗੀ। ਔਰ ਉਹਨਾਂ ਨੇ ਨਾਲ ਨਾਲ ਹੁਣ ਚੋਣਾਂ ਹੋ ਕੇ ਹਟੀਆਂ ਨੇ ਮੁਲਕ 'ਚ, ਔਰ ਕਈ ਸੂਬੇ ਨੇ ਸਾਡੇ ਜਿੱਥੇ ਹੋਰ ਚੋਣਾਂ ਹੋਣੀਆਂ ਨੇ, ਤੇ ਪ੍ਰਧਾਨ ਮੰਤਰੀ ਨੇ ਫੇਰ ਉਹੀ ਗੱਲ ਛੇੜੀ ਕਿ ਇੱਕ ਮੁਲਕ ਇੱਕ ਚੋਣਾਂ। ਇਹਦਾ ਮਤਲਬ ਹੈ ਕਿ BJP ਦੀ ਸਰਕਾਰ ਇਹ ਸੋਚ ਦੀ ਧਾਰਨੀ ਹੈ ਕਿ ਮੁਲਕ 'ਚ ਇੱਕ ਇੱਕੋ ਵੇਲੇ ਚੋਣਾਂ ਹੋ ਜਾਣੀਆਂ ਚਾਹੀਦੀਆਂ ਨੇ, ਇੱਕ ਮੁਲਕ ਇੱਕ ਚੋਣਾਂ। ਹਾਲਾਂਕਿ ਟੈਕਸਾਂ ਦੇ ਦਾਅਵੇ ਕੀਤੇ ਜਾਂਦੇ ਨੇ ਇੱਕ ਮੁਲਕ ਇੱਕ ਟੈਕਸ, ਪਰ ਹੈ ਨਹੀਂ, ਉਹ ਅਲੱਗ-ਅਲੱਗ ਪ੍ਰਣਾਲੀਆਂ ਨੇ ਟੈਕਸਾਂ ਦੀਆਂ, ਭਾਵੇਂ ਜੀਐਸਟੀ ਆ ਗਿਆ ਪਰ ਅਲੱਗ-ਅਲੱਗ ਪ੍ਰਣਾਲੀਆਂ ਨੇ। ਹੁਣ ਇੱਕ ਮੁਲਕ ਇੱਕ ਚੋਣਾਂ ਤੇ ਵੀ ਸਿਆਸਤ ਕਰਨੀ ਹੈ, ਪੂਰੀ ਸਿਆਸਤ ਗਰਮਾਊਗੀ ਇਹਦੇ ਤੇ। ਵਿਰੋਧ ਕੀਤਾ ਵਿਰੋਧੀ ਧਿਰਾਂ ਨੇ ਕਈਆਂ ਨੇ, ਕਿਉਂਕਿ ਸੰਘੀ ਢਾਂਚੇ ਲਈ ਇਹਨੂੰ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾ ਰਿਹਾ। ਔਰ ਪੰਜਾਬ ਦੀਆਂ ਖੇਤਰੀ ਪਾਰਟੀਆਂ ਸ਼ੁੱਧ ਰੂਪ 'ਚ ਵਿਰੋਧ ਕਰਦੀਆਂ ਨੇ ਇੱਕ ਮੁਲਕ ਇੱਕ ਚੋਣਾਂ, ਕਿਉਂਕਿ ਇਹ ਗੱਲ ਹਜੇ ਤੱਕ ਤੈਅ ਨਹੀਂ ਹੋਈ ਕਿ ਜੇ ਕਿਸੇ ਸੂਬੇ ਦੀ ਸਰਕਾਰ ਟੁੱਟ ਜਾਂਦੀ ਹੈ ਤੇ ਕੀ ਉਹਨੂੰ ਜਿੰਨਾ ਉਹਦਾ ਕਾਰਜਕਾਲ ਰਹਿੰਦਾ ਸੀ ਇੰਤਜ਼ਾਰ ਕਰਨਾ ਪਊਗਾ। ਸੋ ਪ੍ਰਧਾਨ ਮੰਤਰੀ ਨੇ ਵੀ ਇੱਕ ਤਰੀਕੇ ਨਾਲ ਜਿਹੜਾ ਜਿਹੜਾ BJP ਦੇ ਵਿਰੋਧ ਦੀ ਮੁਲਕ 'ਚ ਧਾਰਾ ਵਹਿ ਰਹੀ ਸੀ, ਇੰਡੀਆ ਗੱਠਜੋੜ ਜਿਹੜਾ ਬੜਾ ਤਕੜਾ ਹੋ ਕੇ ਆ ਰਿਹਾ ਸੀ BJP ਦੇ ਮੁਕਾਬਲੇ, ਭਾਵੇਂ ਪਾਰਲੀਮੈਂਟ 'ਚ ਭਾਵੇਂ ਪਾਰਲੀਮੈਂਟ ਤੋਂ ਬਾਅਦ, ਰਾਹੁਲ ਗਾਂਧੀ ਦੇ ਭਾਸ਼ਣ ਜਿਹੜੇ ਬੜੇ ਵਾਇਰਲ ਹੋ ਰਹੇ ਸੀ, ਔਰ ਪਾਰਲੀਮੈਂਟ ਦੇ ਵਿੱਚ ਵੀ ਰਾਹੁਲ ਗਾਂਧੀ ਨੇ ਜਿਸ ਤਰ੍ਹਾਂ ਨਾਲ BJP ਤੇ ਹਮਲਾਵਰ ਰੁਖ ਰੱਖਿਆ, ਔਰ BJP ਜਿਵੇਂ ਪਹਿਲੀ ਵਾਰੀ ਇਤਿਹਾਸ 'ਚ ਚੌਦਾਂ ਤੋਂ ਬਾਅਦ ਡਿਫੈਂਸਿਵ ਮੂਡ 'ਚ ਨਜ਼ਰ ਆ ਰਹੀ ਹੈ, ਸੁਰੱਖਿਅਤ ਤਰੀਕੇ ਨਾਲ ਅੱਗੇ ਵਧ ਰਹੀ ਹੈ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਇੱਕ ਤਰੀਕੇ ਨਾਲ ਮੁਲਕ ਦੇ ਵਿੱਚ ਮੁੱਦਿਆਂ ਦੀ ਸਿਆਸਤ ਦੀ ਦਿਸ਼ਾ ਫੇਰ ਬਦਲਣ ਦੀ ਕੋਸ਼ਿਸ਼ ਕੀਤੀ। ਇੱਕ ਮੁਲਕ ਇੱਕ ਚੋਣਾਂ, ਸਾਬਕਾ ਰਾਸ਼ਟਰਪਤੀ ਸ਼੍ਰੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਵੀ ਬਣਾਈ ਗਈ ਸੀ, ਜਿਨੇ ਆਪਣੀਆਂ ਸਿਫਾਰਸ਼ਾਂ ਦੀ ਇੱਕ ਮੁੱਢਲੀਆਂ ਸਿਫਾਰਸ਼ਾਂ ਦੀ ਇੱਕ ਰਿਪੋਰਟ ਵੀ ਦੇਸ਼ ਦੇ ਰਾਸ਼ਟਰਪਤੀ ਨੂੰ ਸੌਂਪੀ ਹੋਈ ਹੈ। ਆਉਂਦੇ ਦਿਨਾਂ 'ਚ ਇਹਦੇ ਤੇ ਵੀ ਸਿਆਸਤ ਗਰਮ ਹੋਣੀ ਹੈ। ਹੁਣ ਯੂਸੀਸੀ ਔਰ ਇੱਕ ਮੁਲਕ ਇੱਕ ਚੋਣਾਂ ਅਗਲੇ ਦਿਨਾਂ 'ਚ ਜਾਂ ਅੱਜ ਤੋਂ ਹੀ ਪੋਲੀਟੀਕਲ ਪਾਰਟੀਆਂ ਜ਼ਰੂਰ ਇਹਦੇ ਤੇ ਰਿਐਕਟ ਕਰਨਗੀਆਂ, ਉਹਨਾਂ ਦਾ ਰਿਐਕਸ਼ਨ ਆਏਗਾ, ਕਿਉਂਕਿ ਇਹ ਮੁੱਦੇ ਬਹੁਤ ਵੱਡੇ ਤੇ ਗੰਭੀਰ ਨੇ। ਉਂਝ ਸੁਪਨੇ ਵੀਹ ਸੌ ਸੰਤਾਲੀ ਤੱਕ ਵਿਕਸਿਤ ਭਾਰਤ ਦੇ ਦਿਖਾਏ ਜਾਂਦੇ ਨੇ। ਸੁਪਨੇ ਹਮੇਸ਼ਾ ਦਿਖਾਉਂਦੇ ਨੇ ਪੋਲੀਟੀਕਲ ਲੋਕ। ਵੀਹ ਸੌ ਬਾਈ ਤੱਕ ਦਾ ਸੁਪਨਾ ਸੀ ਕਿ ਹਰ ਘਰ ਨੂੰ, ਹਰ ਪਰਿਵਾਰ ਨੂੰ ਘਰ ਮਿਲੂ ਵੀਹ ਸੌ ਬਾਈ ਤੱਕ। ਕਿਸਾਨਾਂ ਦੀ ਆਮਦਨ ਵੀ ਦੁੱਗਣੀ ਹੋਣੀ ਸੀ ਵੀਹ ਸੌ ਬਾਈ ਤੱਕ। ਵੀਹ ਸੌ ਚੌਵੀ ਤੱਕ ਘਰ ਮਿਲਣਾ ਸੀ ਹਰ ਕਿਸੇ। ਇਹ ਵੀ ਸੁਪਨੇ ਸੀ। ਹੁਣ ਸੁਪਨਾ ਆ ਗਿਆ ਵੀਹ ਸੌ ਸੰਤਾਲੀ ਤੱਕ ਅਸੀਂ ਭਾਰਤ ਨੂੰ ਵਿਕਸਿਤ ਮੁਲਕ ਬਣਾਉਣਾ। ਇਹ ਸੁਪਨੇ ਵੱਡੇ ਨੇ ਔਰ ਪੋਲੀਟੀਕਲ ਪਾਰਟੀਆਂ ਇਹਨਾਂ ਸੁਪਨਿਆਂ ਦੇ ਸਹਾਰੇ ਵੱਧ ਤੋਂ ਵੱਧ ਸੱਤਾ ਦਾ ਆਨੰਦ ਵੀ ਲੈਣਾ ਚਾਹੁੰਦੀਆਂ। ਇਹ ਵੀ ਇੱਕ ਲੁਕਵੀਂ ਸੱਚਾਈ ਹੈ ਪੋਲੀਟੀਕਲ ਪਾਰਟੀਆਂ ਦੀ, ਕਿਉਂਕਿ ਜਿਹੜੇ ਅੱਜ ਵੀ ਸਾਡੇ ਮੁਲਕ ਦੇ ਅੱਗੇ ਵੱਡੀਆਂ ਸਮੱਸਿਆਵਾਂ ਨੇ, ਲਾਲ ਕਿਲੇ ਤੋਂ ਉਹਨਾਂ ਸਮੱਸਿਆਵਾਂ ਦੇ ਹੱਲ ਨਹੀਂ ਸੁਝਾਏ। ਲਾਲ ਕਿਲੇ ਤੋਂ ਭਾਵੇਂ ਆਪਣੀਆਂ ਪ੍ਰਾਪਤੀਆਂ ਦਾ ਗੁਣਗਾਨ ਕੀਤਾ ਜਾਂਦਾ, ਹਮੇਸ਼ਾ ਹੀ ਇਤਿਹਾਸ ਰਿਹਾ, ਸਾਰੇ ਪ੍ਰਧਾਨ ਮੰਤਰੀ ਆਪਣੇ ਕੀਤੀਆਂ ਪ੍ਰਾਪਤੀਆਂ ਦਾ ਗੁਣਗਾਨ ਕਰਦੇ ਨੇ, ਭਵਿੱਖ ਦੇ ਸੁਪਨੇ ਵਿਖਾਉਂਦੇ ਨੇ। ਹੁਣ ਜੇ ਮੈਂ ਪੰਜਾਬ ਵਾਲੇ ਪਾਸੇ ਆ ਜਾਂ ਤੇ ਸੁਖਬੀਰ ਬਾਦਲ ਸੁਖਬੀਰ ਬਾਦਲ ਨੇ ਕੱਲ ਸਿਆਸੀ ਕਾਨਫਰੰਸ ਕੀਤੀ ਈਸੜੂ 'ਚ। ਗੋਆ ਦਾ ਸ਼ਹੀਦ ਸੀ ਕਰਨੈਲ ਸਿੰਘ ਈਸੜੂ, ਔਰ ਜਦੋਂ ਦੀ ਅਕਾਲੀ ਦਲ ਦੇ ਵਿੱਚ ਨਾਰਾਜ਼ ਧੜੇ ਆਏ ਨੇ ਜਾਂ ਨਾਰਾਜ਼ ਲੀਡਰਾਂ ਨੂੰ ਅਕਾਲੀ ਦਲ ਤੋਂ ਵੱਖ ਕੀਤਾ ਹੈ, ਪਿਛਲੇ ਡੇਢ ਦੋ ਮਹੀਨਿਆਂ ਦੇ ਵਿੱਚ ਇਹ ਪਹਿਲਾ ਵੱਡਾ ਸਮਾਗਮ ਸੀ, ਪੋਲੀਟੀਕਲ ਕਾਨਫਰੰਸ, ਸਿਆਸੀ ਕਾਨਫਰੰਸ, ਜਿਹਦੇ ਵਿੱਚ ਅਕਾਲੀ ਦਲ ਨੇ ਵੱਡਾ ਇਕੱਠ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਚੁਣੌਤੀ ਵੀ ਹੈ ਜਿਹੜੇ ਨਾਰਾਜ਼ ਧੜੇ ਦੇ ਅਕਾਲੀ ਨੇ ਜਾਂ ਜਿਨ੍ਹਾਂ ਨੂੰ ਅਕਾਲੀ ਦਲ ਨੇ ਬਾਹਰ ਕੱਢਿਆ ਕਿ ਕੀ ਤੁਸੀਂ ਸਮਰੱਥ ਹੋ ਇਸ ਪੱਧਰ ਦਾ ਇਕੱਠ ਕਰਨ ਦੇ ਲਈ? ਭਾਵੇਂ ਸੁਖਬੀਰ ਬਾਦਲ ਤੇ ਲੱਖ ਸਵਾਲ ਨੇ, ਵਿਰੋਧੀ ਸੁਖਬੀਰ ਬਾਦਲ ਤੇ ਲੱਖ ਸਵਾਲ ਖੜੇ ਕਰਦੇ, ਪਰ ਇਸ ਦੇ ਬਾਵਜੂਦ ਵੀ ਇਹ ਗੱਲ ਨੂੰ ਝੁਠਲਾਇਆ ਨਹੀਂ ਜਾ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅੱਜ ਵੀ sukhbir singh badal ਹੈ। ਤੇ ਸ਼੍ਰੋਮਣੀ ਅਕਾਲੀ ਦਲ ਭਾਵੇਂ ਵੋਟਾਂ ਦੇ ਰੂਪ 'ਚ ਸਾਨੂੰ ਜ਼ਿਆਦਾ ਸੀਟਾਂ ਜਾਂ ਵੋਟਾਂ ਹਾਸਲ ਕਰਦਾ ਨਜ਼ਰ ਨਹੀਂ ਆਇਆ ਪਿਛਲੇ ਸਮਿਆਂ 'ਚ, ਪਰ ਸ਼੍ਰੋਮਣੀ ਅਕਾਲੀ ਦਲ ਦੀਆਂ ਰੈਲੀਆਂ ਜਾਂ ਉਹਨਾਂ ਦੇ ਮੰਚਾਂ ਤੇ ਕਦੇ ਵੀ ਸੰਨਾਟਾ ਨਹੀਂ ਛਾਇਆ। ਸੋ ਇਸ ਕਰਕੇ ਸੁਖਬੀਰ ਬਾਦਲ ਕੱਲ ਉਤਸ਼ਾਹਿਤ ਵੀ ਸੀ ਔਰ ਸੁਖਬੀਰ ਬਾਦਲ ਨੇ ਵੀ ਇੱਕ ਨਵਾਂ ਏਜੰਡਾ ਸੈੱਟ ਕੀਤਾ। ਸੁਖਬੀਰ ਬਾਦਲ ਨੇ ਸਪਸ਼ਟ ਤੌਰ ਤੇ ਆਰਐਸਐਸ ਔਰ BJP ਦੇ ਨਾਲ, BJP ਦਾ ਨਾਂ ਨਹੀਂ ਉਹਨਾਂ ਨੇ ਲਿਆ, ਸਪਸ਼ਟ ਤੌਰ ਤੇ ਸੁਖਬੀਰ ਬਾਦਲ ਨੇ ਕੱਲ ਇਹ ਸੁਨੇਹਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਸੁਖਬੀਰ ਬਾਦਲ ਦੀ ਜਿਹੜੀ ਅਗਲੀ ਸਿਆਸਤ ਹੈ ਉਹ BJP ਔਰ ਆਰਐਸਐਸ ਦੇ ਵਿਰੋਧ ਦੀ ਹੋਏਗੀ। ਔਰ ਖੁੱਲੇ ਤੌਰ ਤੇ ਉਹਨਾਂ ਨੇ ਭਗਵੰਤ ਮਾਨ ਦਾ ਵੀ ਵਿਰੋਧ ਕੀਤਾ, ਕਾਂਗਰਸ ਦਾ ਵੀ ਵਿਰੋਧ ਕੀਤਾ। ਕਈ ਅੰਕੜੇ ਲੈ ਕੇ ਸੁਖਬੀਰ ਬਾਦਲ ਮੰਚ ਤੇ ਸੰਬੋਧਨ ਹੋਏ, ਉਹ ਬੜੇ ਦਿਲਚਸਪ ਅੰਕੜੇ ਹੈ, ਉਹਨਾਂ ਦਾ ਜ਼ਿਕਰ ਕਰਨਾ ਵੀ ਹਰਜੋਤ ਜੀ ਬਣਦਾ ਹੈ।
ਸੁਖਬੀਰ ਬਾਦਲ ਨੇ ਇੱਕ ਤਾਂ ਜਵਾਬ ਦਿੱਤਾ, ਕਿਉਂਕਿ ਭਗਵੰਤ ਮਾਨ ਇੱਕ ਦੋ ਨਵੰਬਰ ਵਾਲੀ ਡਿਬੇਟ 'ਚ ਵੀ ਕਹਿੰਦੇ ਰਹੇ ਕਿ ਤੁਸੀਂ ਬੜਾ ਕਰਜ਼ਾ ਚੜ੍ਹਾਤਾ ਅਕਾਲੀ ਦਲ ਵਾਲਿਆਂ ਨੇ, ਕਾਂਗਰਸ ਵਾਲਿਆਂ ਨੇ, ਪੰਜਾਬੀਆਂ ਨੂੰ ਹਿਸਾਬ ਦਿਓ। ਹੁਣ ਸੁਖਬੀਰ ਬਾਦਲ ਹਿਸਾਬ ਲੈ ਕੇ ਆ ਗਏ, ਪਰ ਸੁਖਬੀਰ ਬਾਦਲ ਨੇ ਹਿਸਾਬ ਆਪਣੇ ਤਰੀਕੇ ਨਾਲ ਬਣਾਇਆ। ਸੁਖਬੀਰ ਬਾਦਲ ਕਹਿੰਦੇ ਜਦੋਂ ਅਸੀਂ ਸਰਕਾਰ ਛੱਡੀ ਵੀਹ ਸੌ ਸਤਾਰਾਂ 'ਚ ਤੇ ਪੰਜਾਬ ਇੱਕ ਦਸ਼ਮਲਵ ਅੱਸੀ ਲੱਖ ਕਰੋੜ ਦਾ ਕਰਜ਼ਈ ਸੀ, ਇੱਕ ਪੁਆਇੰਟ ਅੱਸੀ ਲੱਖ ਕਰੋੜ ਦਾ ਕਰਜ਼ਈ। ਉਹ ਕਹਿੰਦੇ ਇਹ ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਕਰਜ਼ਾ ਚੜ੍ਹਿਆ। ਹਾਲਾਂਕਿ ਸੁਖਬੀਰ ਨੇ ਇਹ ਗੱਲ ਨਹੀਂ ਦੱਸੀ ਕਿ ਜਦੋਂ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਤੇ ਉਦੋਂ ਕਿੰਨੇ ਲੱਖ ਕਰੋੜ ਦਾ ਕਰਜ਼ਾ ਚੜ੍ਹਿਆ। ਉਹ ਇੱਕ ਦਸ਼ਮਲਵ ਅੱਸੀ ਲੱਖ ਕਰੋੜ ਦੇ ਕਰਜ਼ੇ ਦੀ ਗੱਲ ਨੂੰ ਬੜੀ ਸਿਆਣਪ ਨਾਲ ਪਿਛਲੇ ਸੱਤਰ ਪਝੱਤਰ ਸਾਲਾਂ ਦਾ ਕਰਜ਼ਾ ਦੱਸ ਗਏ। ਤੇ ਕਹਿੰਦੇ ਜਦੋਂ ਕੈਪਟਨ ਦੀ ਸਰਕਾਰ ਆਈ ਸਤਾਰਾਂ ਤੋਂ ਬਾਈ ਤੇ ਕੈਪਟਨ ਨੇ ਵੀ ਇੱਕ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਤੇ ਪੰਜਾਬ ਸਿਰ ਕਰਜ਼ਾ ਚੜ੍ਹ ਗਿਆ ਦੋ ਪੁਆਇੰਟ ਅੱਸੀ ਲੱਖ ਕਰੋੜ, ਮਤਲਬ ਲਗਭਗ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ। ਤੇ ਕਹਿੰਦੇ ਹੁਣ ਭਗਵੰਤ ਮਾਨ ਨੇ ਤਿੰਨ ਸਾਲ ਹੋਏ ਹੋਏ ਨਹੀਂ ਹਜੇ ਭਗਵੰਤ ਮਾਨ ਦੀ ਸਰਕਾਰ ਨੂੰ, ਪਰ ਉਹ ਤਿੰਨ ਸਾਲ ਕਹਿੰਦੇ ਕਹਿੰਦੇ ਭਗਵੰਤ ਮਾਨ ਨੇ ਤਿੰਨ ਸਾਲਾਂ 'ਚ ਅੱਸੀ ਪਚਾਸੀ ਹਜ਼ਾਰ ਕਰੋੜ ਦਾ ਕਰਜ਼ਾ ਹੋਰ ਪੰਜਾਬ ਸਿਰ ਚੜ੍ਹਾਤਾ। ਤੇ ਇਹਦਾ ਮਤਲਬ ਇਹ ਹੈ ਕਿ ਸੁਖਬੀਰ ਬਾਦਲ ਇਹ ਤਾਂ ਮੰਨ ਗਏ ਕਿ ਜਦੋਂ ਦੋ ਹਜ਼ਾਰ ਸਤਾਰਾਂ 'ਚ ਅਸੀਂ ਲਾਂਭੇ ਹੋਏ ਤੇ ਪੰਜਾਬ ਸਿਰ ਕਰਜ਼ਾ ਇੱਕ ਦਸ਼ਮਲਵ ਅੱਸੀ ਲੱਖ ਕਰੋੜ ਦਾ ਸੀ, ਮਤਲਬ ਕਰਜ਼ਾ ਤਾਂ ਅਕਾਲੀ ਦਲ ਨੇ ਵੀ ਚੱਕਿਆ ਤੇ ਪੰਜਾਬ ਨੂੰ ਕਰਜ਼ਈ ਅਕਾਲੀ ਦਲ ਨੇ ਵੀ ਕੀਤਾ, ਇਸ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ। ਪਰ ਉਹਨਾਂ ਨੇ ਆਂਕੜਿਆਂ ਦੀ ਖੇਡ ਨੂੰ ਬੜੇ ਚੰਗੇ ਤਰੀਕੇ ਨਾਲ ਪੇਸ਼ ਕੀਤਾ। ਫਿਰ ਕਈ ਗੱਲਾਂ ਉਹਨਾਂ ਨੇ ਕੀਤੀਆਂ, ਕਹਿੰਦੇ ਕੇਂਦਰ ਵਿਤਕਰਾ ਕਰ ਰਿਹਾ ਪੰਜਾਬੀਆਂ, ਉਹਨਾਂ ਨੇ ਸਿੱਖ ਸ਼ਬਦ ਵੀ ਵਰਤਿਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਵੇਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਸਿੱਧੇ ਅਸਿੱਧੇ ਰੂਪ ਚ ਆਰਐਸਐਸ ਨੇ ਕਬਜ਼ਾ ਕੀਤਾ, ਆਉਣ ਵਾਲੇ ਸਮੇਂ 'ਚ ਇਹ ਕੇਂਦਰੀ ਤਾਕਤਾਂ ਭਾਵੇਂ ਐਸਜੀਪੀਸੀ ਹੈ ਜਾਂ ਸਿੱਖ ਪੰਥ ਦੀਆਂ ਸੰਸਥਾਵਾਂ ਨੇ, ਉਹਨਾਂ ਤੇ ਵੀ ਇਹ ਸਿਸਟਮ ਕਬਜ਼ਾ ਕਰਨਾ ਚਾਹੁੰਦਾ। ਖੁੱਲ੍ਹ ਕੇ ਇੱਕ ਤਰੀਕੇ ਨਾਲ ਬਿਨਾਂ ਨਾਮ ਲਏ ਆਰਐਸਐਸ ਔਰ BJP ਤੇ ਨਿਸ਼ਾਨੇ sukhbir singh badal ਨੇ ਵਿੰਨੇ, ਔਰ ਹਜ਼ਾਰਾਂ ਲੋਕ sukhbir singh badal ਨੂੰ ਉੱਥੇ ਸੁਣ ਰਹੇ ਸੀ। ਹੁਣ ਸੁਖਬੀਰ ਬਾਦਲ ਨੇ, ਕਿਉਂਕਿ ਆਜ਼ਾਦੀ ਦਿਹਾੜਾ ਸੀ, ਕਰਨੈਲ ਸਿੰਘ ਈਸੜੂ ਨੂੰ ਵੀ ਸ਼ਰਧਾਂਜਲੀ ਦਿੱਤੀ ਤੇ ਨਾਲ ਨਾਲ sukhbir singh badal ਨੇ ਅੰਕੜੇ ਵੀ ਦਿੱਤੇ। ਉਹ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਸਿੱਖ ਭਾਈਚਾਰੇ ਦੀ ਭੂਮਿਕਾ ਕਿੱਡੀ ਵੱਡੀ ਹੈ ਦੇਸ਼ ਦੀ ਆਜ਼ਾਦੀ 'ਚ, ਔਰ ਇਹ ਦੱਸਣਾ ਦੱਸਿਆ ਵੀ ਜਾਣਾ ਚਾਹੀਦਾ ਹੈ। ਹੁਣ ਸੁਖਬੀਰ ਬਾਦਲ ਦੇ ਅੰਕੜੇ ਸੀ, ਕਹਿੰਦੇ ਇੱਕ ਸੌ ਇੱਕੀ ਦੇਸ਼ ਭਗਤਾਂ ਨੂੰ, ਸੁਤੰਤਰਤਾ ਸੈਨਾਨੀਆਂ ਨੂੰ, ਸ਼ਹੀਦਾਂ ਨੂੰ ਫਾਂਸੀ ਦਿੱਤੀ ਗਈ, ਉਹਨਾਂ ਦੇ ਵਿੱਚੋਂ ਤਰਾਨਵੇਂ ਸਿੱਖ ਸੀ। ਇਹ ਮੰਚ ਤੋਂ sukhbir singh badal ਦਾ ਸੰਬੋਧਨ ਸੀ। ਤੇ ਉਮਰ ਕੈਦ ਛੱਬੀ ਸੌ ਛਿਆਲੀ ਸਾਡੇ ਆਜ਼ਾਦੀ ਘੁਲਾਟੀਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕੀ ਸੌ ਸੰਤਾਲੀ ਸੁਖਬੀਰ ਸਿੰਘ ਬਾਦਲ ਕਹਿੰਦੇ ਸਿੱਖ ਭਾਈਚਾਰੇ ਦੇ ਸੀ। ਇਹ ਅੰਕੜੇ ਉਹਨਾਂ ਨੇ ਮੰਚ ਤੋਂ ਪੇਸ਼ ਕੀਤੇ। ਔਰ ਜਿਹੜਾ ਜਲਿਆਂਵਾਲੇ ਬਾਗ ਦਾ ਸਾਕਾ ਸੀ, ਤੇਰਾਂ ਸੌ ਲੋਕਾਂ ਨੂੰ ਕਹਿੰਦੇ ਕਰੀਬ ਸ਼ਹੀਦ ਕੀਤਾ ਗਿਆ, ਜਿਹਦੇ ਵਿੱਚੋਂ ਅੱਠ ਸੌ ਸਿੱਖ ਸੀ। ਉਹਨਾਂ ਦਾ ਸੰਦਰਭ ਇਹ ਸੀ ਕਿ ਸਿੱਖਾਂ ਦੀ ਭੂਮਿਕਾ ਦੇਸ਼ ਦੀ ਆਜ਼ਾਦੀ ਦੇ ਵਿੱਚ ਐਡੀ ਵੱਡੀ ਸੀ, ਪਰ ਉਹਦੇ ਬਦਲੇ ਜਿਹੜਾ ਸਿੱਖਾਂ ਦਾ ਸੂਬਾ ਸੀ ਉਹਨੂੰ ਵੰਡਿਆ ਵੀ ਗਿਆ ਤੇ ਸਿੱਖਾਂ ਦੇ ਜਿਹੜੇ ਧਾਰਮਿਕ ਥਾਵਾਂ ਨੇ ਜਾਂ ਪੰਥਕ ਸੰਸਥਾਵਾਂ ਨੇ ਸਿੱਧੇ ਅਸਿੱਧੇ ਰੂਪ ਦੇ ਵਿੱਚ ਸਿਸਟਮ ਬਿਨਾਂ ਨਾਮ ਲਏ BJP ਜਾਂ ਆਰਐਸਐਸ ਦਾ, ਇਹਦੇ ਉੱਪਰ ਕਹਿੰਦੇ ਹੁਣ ਕਬਜ਼ਾ ਕਰਨ ਦੀਆਂ ਵਿਰੋਧੀ ਨੀਤੀਆਂ ਬਣਾ ਰਹੇ ਨੇ ਤੇ ਅਸੀਂ ਇਹਦੇ ਤੋਂ ਬਚ ਕੇ ਰਹੀਏ। ਇਸ ਤਰ੍ਹਾਂ ਦਾ ਜਿਹੜਾ sukhbir singh badal ਦਾ ਸਿੱਧਾ ਭਾਸ਼ਣ ਸੀ। ਔਰ ਕੱਲ ਸੁਖਬੀਰ ਬਾਦਲ ਨੇ ਫੇਰ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ। ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਆ, ਅਸੀਂ ਖੇਤਰੀ ਪਾਰਟੀ ਹਾਂ, ਅਸੀਂ ਪੰਜਾਬ ਦੇ ਹਿੱਤਾਂ ਨੂੰ ਪੂਰਾ ਕਰ ਸਕਦੇ ਹਾਂ। ਔਰ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਭਾਵੇਂ ਭਗਵੰਤ ਮਾਨ ਹੈ, ਭਾਵੇਂ ਕਾਂਗਰਸ ਹੈ ਤੇ ਭਾਵੇਂ BJP ਹੈ, ਇਹ ਸਾਰੇ ਦਿੱਲੀਓਂ ਚੱਲਦੇ ਨੇ ਤੇ ਪੰਜਾਬ ਦੇ ਹਿੱਤ ਨਹੀਂ ਸਵਾਰ ਸਕਦੇ। ਔਰ ਜਿਸ ਤਰ੍ਹਾਂ ਦਾ ਕੱਲ ਭਾਸ਼ਣ ਕੀਤਾ sukhbir singh badal ਨੇ ਔਰ ਜਿਸ ਤਰ੍ਹਾਂ ਉਹਨਾਂ ਨੇ ਨਿਸ਼ਾਨੇ ਤੇ ਲਿਆ BJP ਨੂੰ ਬਿਨਾਂ ਨਾਮ ਲਏ, ਆਰਐਸਐਸ ਦਾ ਤਾਂ ਇੱਕ ਅੱਧੀ ਵਾਰ ਉਹਨਾਂ ਨੇ ਜ਼ਿਕਰ ਵੀ ਕੀਤਾ, ਉਹਦੇ ਤੋਂ ਇੱਕ ਗੱਲ ਤੈਅ ਹੈ ਕਿ sukhbir singh badal ਇਹ ਮਨ ਬਣਾ ਕੇ ਬੈਠੇ ਨੇ ਕਿ ਜਿਹੜੀ ਭਵਿੱਖ ਦੀ ਅਕਾਲੀ ਦਲ ਦੀ ਸਿਆਸਤ ਹੈ ਉਹ ਗੈਰ BJP ਦਖਲ ਵਾਲੀ ਸਿਆਸਤ ਹੋਏਗੀ। ਔਰ ਜਿਹੜੇ ਨਾਰਾਜ਼ ਅਕਾਲੀ ਸੀ ਜਾਂ ਜਿਨ੍ਹਾਂ ਨੂੰ ਕੁਝ ਨੂੰ ਉਹਨਾਂ ਨੇ ਪਾਰਟੀ ਚੋਂ ਕੱਢਿਆ, ਉਹਨਾਂ ਦਾ ਨਾਮ ਤਾਂ ਨਹੀਂ ਲਿਆ, ਪਰ ਸੁਖਬੀਰ ਬਾਦਲ ਨੇ ਫੇਰ ਕਿਹਾ ਕੱਲ, ਕਹਿੰਦੇ ਕੁਝ ਸਾਡੇ 'ਚ ਵੀ ਗੱਦਾਰ, ਕੁਝ ਲੋਕ ਵਿਰੋਧੀਆਂ ਨਾਲ ਮਿਲੇ ਹੋਏ ਨੇ ਜਾਂ ਉਹਨਾਂ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ ਤੇ ਪੰਥ ਨੂੰ ਤੇ ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ। ਇੱਕ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਕੱਢੇ ਹੋਏ ਲੀਡਰਾਂ ਤੇ, ਨਾਰਾਜ਼ ਲੀਡਰਾਂ ਤੇ ਸਿੱਧਾ ਨਿਸ਼ਾਨਾ ਵਿੰਨਿਆ ਔਰ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਉਹ ਅਡਿੱਗ ਨੇ ਆਪਣੇ ਫੈਸਲਿਆਂ ਤੇ ਤੇ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਚੱਲੇਗਾ ਜਿਸ ਤਰ੍ਹਾਂ ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੇ ਏਜੰਡੇ ਤੇ ਅੱਗੇ ਵਧ ਰਿਹਾ ਕਿ ਅਸੀਂ ਨਾ BJP ਨਾਲ ਸਾਂਝ ਪਾਉਣੀ ਔਰ ਅਸੀਂ ਆਰਐਸਐਸ ਦਾ ਵਿਰੋਧ ਕਰਨਾ ਹੈ, ਕਾਂਗਰਸ ਦਾ ਔਰ ਭਗਵੰਤ ਮਾਨ ਦਾ ਵਿਰੋਧ ਕਰਨਾ ਹੈ। ਹੁਣ ਕਿਉਂਕਿ ਚਾਰ ਜ਼ਿਮਨੀ ਚੋਣਾਂ ਵੀ ਆ ਰਹੀਆਂ, ਜ਼ਿਮਨੀ ਚੋਣਾਂ ਦੀ ਸਿਆਸਤ ਉੱਪਰ ਵੀ sukhbir singh badal ਦੀ ਨਜ਼ਰ ਹੈ। ਝਟਕੇ sukhbir singh badal ਨੂੰ ਵੱਡੇ ਵੱਡੇ ਲੱਗ ਰਹੇ ਨੇ।
ਡਾਕਟਰ ਸੁਖਵਿੰਦਰ ਸੁੱਖੀ, ਦੋ ਤਿੰਨ ਦਿਨ ਪਹਿਲਾਂ ਹੀ ਭਗਵੰਤ ਮਾਨ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ। Jalandhar ਓਂ ਹੀ ਸਾਬਕਾ ਕੈਂਡੀਡੇਟ ਅਕਾਲੀ ਦਲ ਦੇ ਪਾਰਲੀਮੈਂਟ ਦੇ ਔਰ ਸਾਬਕਾ ਐਮਐਲਏ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ ਚੋਣਾਂ ਤੋਂ ਪਹਿਲਾਂ, ਜਿਨ੍ਹਾਂ ਨੂੰ ਉਮੀਦਵਾਰ ਵੀ ਬਣਾਇਆ ਸੀ ਆਮ ਆਦਮੀ ਪਾਰਟੀ ਨੇ ਇਸ ਵਾਰ Jalandhar ਦੀ ਲੋਕ ਸਭਾ ਚੋਣ ਤੋਂ। ਸੋ ਕਈ ਵੱਡੇ ਚਿਹਰੇ ਅਕਾਲੀ ਦਲ ਨੂੰ ਛੱਡ ਕੇ ਜਾ ਰਹੇ ਨੇ, ਕਈ ਵੱਡੇ ਚਿਹਰਿਆਂ ਨੂੰ ਸੁਖਬੀਰ ਬਾਦਲ ਪਾਰਟੀ ਚੋਂ ਵੱਖ ਕਰ ਰਿਹਾ ਹੈ, ਪਰ ਏਜੰਡਾ ਸੁਖਬੀਰ ਬਾਦਲ ਨੇ ਸਾਫ਼ ਕੀਤਾ ਨਵੇਂ ਲੋਕਾਂ ਨੂੰ ਨਾਲ ਲੈ ਕੇ ਕਿ ਅਸੀਂ ਧੁਰ ਵਿਰੋਧ ਕਰਨਾ ਹੈ ਭਗਵੰਤ ਮਾਨ ਦਾ, BJP ਦਾ, ਔਰ ਜ਼ਿਕਰ ਔਰ ਤਾਰੀਫਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਵੀ ਕੀਤੀਆਂ ਸੁਖਬੀਰ ਬਾਦਲ ਨੇ ਕਿ ਸੜਕਾਂ, ਪੁਲ ਜੋ ਸਾਡੇ ਸਮੇਂ ਬਣ ਗਿਆ ਬਣ ਗਿਆ, ਨਾ ਕੈਪਟਨ ਨੇ ਬਣਾਏ ਨਾ ਭਗਵੰਤ ਮਾਨ ਨੇ ਬਣਾਏ। ਇੱਕ ਤਰੀਕੇ ਨਾਲ ਚਾਰ ਜ਼ਿਮਨੀ ਚੋਣਾਂ 'ਚ sukhbir singh badal ਗਿੱਦੜਬਾਹਾ ਤੋਂ ਖੁਦ ਚੋਣ ਲੜ ਸਕਦੇ ਨੇ, ਖੁੱਲ੍ਹ ਕੇ ਇਹਦੇ ਤੇ ਨਹੀਂ ਬੋਲੇ, ਪਰ ਜਿਸ ਤਰ੍ਹਾਂ ਦਾ sukhbir singh badal ਦਾ ਲਹਿਜ਼ਾ ਸੀ, ਜਿਸ ਤਰ੍ਹਾਂ ਦੇ ਉਹ ਹਮਲਾਵਰ ਸੀ BJP ਤੇ ਆਰਐਸਐਸ ਤੇ, ਉਸ ਤੋਂ ਇਹ ਸਾਫ਼ ਹੈ ਕਿ sukhbir singh badal ਨੂੰ ਸ਼੍ਰੋਮਣੀ ਅਕਾਲੀ ਦਲ ਗਿੱਦੜਬਾਹਾ ਦੇ ਵਿੱਚ ਚਿਹਰਾ ਬਣਾ ਸਕਦੀ ਹੈ ਪਾਰਟੀ। ਹਰਸਿਮਰਤ ਕੌਰ ਬਾਦਲ ਜਿਸ ਤਰੀਕੇ ਨਾਲ Bhatinda ਤੋਂ ਜਿੱਤੇ, ਹਾਲਾਂਕਿ ਗਿੱਦੜਬਾਹਾ ਫਰੀਦਕੋਟ ਲੋਕ ਸਭਾ ਹਲਕੇ 'ਚ ਹੈ ਔਰ ਕਿਸੇ ਸਮੇਂ ਸੁਖਬੀਰ ਬਾਦਲ ਉੱਥੋਂ ਜਿੱਤੇ ਵੀ, ਔਰ ਇੱਕ ਵਾਰ sukhbir singh badal ਨੂੰ ਫਰੀਦਕੋਟ ਤੋਂ ਜਗਮੀਤ ਸਿੰਘ ਬਰਾੜ ਨੇ ਹਰਾਇਆ ਵੀ ਸੀ। ਹਾਲਾਂਕਿ ਗਿੱਦੜਬਾਹਾ ਤੇ ਅਕਾਲੀ ਦਲ ਦਾ ਸ਼ੁਰੂ ਤੋਂ ਵੱਡਾ ਦਬਦਬਾ ਰਿਹਾ, ਮਨਪ੍ਰੀਤ ਬਾਦਲ ਜਿੱਤਦੇ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਜਿੱਤਦੇ ਰਹੇ ਨੇ, ਪਰ ਪਿਛਲੀਆਂ ਤਿੰਨ ਟਰਮਾਂ ਰਾਜਾ ਵੜਿੰਗ ਜਿੱਤੇ ਬਤੌਰ ਵਿਧਾਇਕ ਔਰ ਪਾਰਲੀਮੈਂਟ 'ਚ ਲੀਡ ਐਮਪੀ ਸਰਬਜੀਤ ਖਾਲਸਾ ਨੇ ਲਈ। ਪਰ ਹੁਣ ਖਾਲਸਾ ਦੇ ਭਰਾ ਦੇ ਇਲਜ਼ਾਮ ਸਰਬਜੀਤ ਖਾਲਸਾ ਤੋਂ ਬਾਅਦ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਸਰਬਜੀਤ ਸਿੰਘ ਖਾਲਸਾ ਦੀ ਵੀ ਜਿਹੜੀ ਸਥਿਤੀ ਹੈ ਸਿਆਸੀ ਤੌਰ ਤੇ ਉਹ ਨਹੀਂ ਹੈ ਜਿਹੜੀ ਲੋਕ ਸਭਾ ਚੋਣਾਂ ਦੇ ਦੌਰਾਨ ਸੀ। ਇਸ ਕਰਕੇ sukhbir singh badal ਕੱਲ ਈਸੜੂ ਦੇ ਭਾਸ਼ਣ ਤੋਂ ਬਾਅਦ ਉੱਨੀ ਨੂੰ ਰੱਖੜ ਪੁੰਨਿਆ ਤੇ ਕੀ ਬੋਲਦੇ ਨੇ, ਰੱਖੜ ਪੁੰਨਿਆ ਦੀ ਸਿਆਸੀ ਕਾਨਫਰੰਸ ਤੇ, ਔਰ ਉਸ ਤੋਂ ਬਾਅਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮ ਤੇ ਕੀ ਬੋਲਦੇ ਨੇ, ਇਹਦੇ ਨਾਲ ਕਾਫੀ ਕੁਝ ਤੈਅ ਹੋ ਜਾਏਗਾ ਕਿ ਕੀ sukhbir singh badal ਖੁਦ ਉਮੀਦਵਾਰ ਬਣਨ ਦੀ ਦਿਸ਼ਾ 'ਚ ਅੱਗੇ ਵਧ ਰਹੇ ਨੇ, ਜਿਹਦੀ ਸੰਭਾਵਨਾ ਹਾਲਾਂਕਿ ਮੈਨੂੰ ਬਹੁਤ ਜ਼ਿਆਦਾ ਲੱਗ ਰਹੀ ਹੈ। ਸੋ ਸੁਖਬੀਰ ਬਾਦਲ ਨੇ ਵੀ ਪੰਜਾਬ ਦੀ ਸਿਆਸਤ ਦਾ ਆਪਣਾ ਅਗਲਾ ਏਜੰਡਾ ਇੱਕ ਤਰੀਕੇ ਨਾਲ ਇਸ ਭਾਸ਼ਣ ਤੋਂ ਤੈਅ ਕੀਤਾ ਔਰ ਕੱਢੇ ਗਏ ਲੀਡਰ ਜਾਂ ਨਾਰਾਜ਼ ਅਕਾਲੀਆਂ ਵੱਲੋਂ ਖੁੱਲ੍ਹ ਕੇ ਕੋਈ ਪ੍ਰੈਸ ਕਾਨਫਰੰਸ ਜਾਂ ਬਿਆਨ ਵੱਡੇ ਪੱਧਰ ਤੇ ਕੱਲ ਸੁਣਾਈ ਨਹੀਂ ਦਿੱਤੇ। ਅੱਜ ਸੁਖਬੀਰ ਵਿਰੋਧੀ ਵੀ ਮੈਨੂੰ ਲੱਗਦਾ ਬਿਆਨਾਂ ਦੀ ਝੜੀ ਲਾਉਣਗੇ। ਸੁਖਬੀਰ ਬਾਦਲ ਦੇ ਈਸੜੂ ਦੇ ਭਾਸ਼ਣ ਦੀ ਕੋਈ ਨਾ ਕੋਈ ਕਾਟ ਆਪਣੇ ਵੱਲੋਂ ਉਹ ਜ਼ਰੂਰ ਦੇ ਸਕਦੇ। ਤੇ ਜੇ ਗੱਲ ਭਗਵੰਤ ਮਾਨ ਦੀ ਕਰੀਏ ਤੇ ਭਗਵੰਤ ਮਾਨ ਨੇ ਵੀ ਆਪਣਾ ਏਜੰਡਾ ਸਾਫ਼ ਕਰਤਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਅਗਲੀ ਸਿਆਸਤ ਹੈ, ਉਹ ਦੂਸਰੀਆਂ ਪਾਰਟੀਆਂ ਦੇ ਚੰਗੇ ਉਮੀਦਵਾਰ ਲਿਆਉਣ ਦੀ ਵੀ ਸਿਆਸਤ ਹੈ। ਡਾਕਟਰ ਸੁਖਵਿੰਦਰ ਸੁੱਖੀ ਦਾ ਉਹਨਾਂ ਨੇ welcome ਕੀਤਾ ਕੱਲ ਤੇ ਕਹਿੰਦੇ ਕਿ ਦੂਜੀਆਂ ਪਾਰਟੀਆਂ 'ਚ ਵੀ ਚੰਗੇ ਬੰਦੇ ਨੇ ਤੇ ਜੇ ਸਾਡੇ 'ਚ ਆਉਂਦੇ ਨੇ ਤੇ welcome. ਇੱਕ ਤਰੀਕੇ ਨਾਲ ਭਗਵੰਤ ਮਾਨ ਨੇ ਵੀ ਇਹ ਇਸ਼ਾਰਾ ਕਰ ਰੱਖਿਆ ਕਿ ਚੰਗੇ ਉਮੀਦਵਾਰਾਂ ਲਈ ਆਮ ਆਦਮੀ ਪਾਰਟੀ ਦੇ ਦਰਵਾਜ਼ੇ ਖੁੱਲ੍ਹੇ ਨੇ। ਅਗਰ BJP ਨੇ ਦਰਵਾਜ਼ੇ ਖੋਲ੍ਹ ਰੱਖੇ, ਕਾਂਗਰਸ ਨੇ ਖੋਲ੍ਹ ਰੱਖੇ ਤੇ ਆਪ ਨੇ ਵੀ ਖੋਲ੍ਹ ਰੱਖੇ ਨੇ। ਹਾਲਾਂਕਿ ਹਜੇ ਤੱਕ ਜ਼ਿਆਦਾਤਰ ਨੁਕਸਾਨ ਅਕਾਲੀ ਦਲ ਦਾ ਹੋਇਆ, ਕਿਤੇ ਕਿਤੇ ਕਾਂਗਰਸ ਤੇ BJP ਨੂੰ ਵੀ ਖੋਰਾ ਲਾਇਆ ਦੂਜੀਆਂ ਪਾਰਟੀਆਂ ਨੇ, ਪਰ ਭਗਵੰਤ ਮਾਨ ਵੀਹ ਸੌ ਸਤਾਈ ਤੋਂ ਪਹਿਲਾਂ ਵਿਕਾਸ ਦਾ ਏਜੰਡਾ ਕਿ ਚੁਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਚੁੱਕੀਆਂ ਤੇ ਹੁਣ ਸਾਡੇ ਮੁੰਡਿਆਂ ਨੂੰ ਵਿਦੇਸ਼ ਜਾਣ ਦੀ ਜ਼ਰੂਰਤ ਨਹੀਂ ਔਰ ਅਸੀਂ ਨੌਕਰੀਆਂ ਇੱਥੇ ਪੈਦਾ ਕਰਕੇ ਦੇਵਾਂਗੇ। ਔਰ ਸ਼ਹੀਦਾਂ ਨੂੰ ਤਾਂ ਯਾਦ ਕੀਤਾ ਹੀ ਹੈ, ਆਜ਼ਾਦੀ ਦਾ ਦਿਹਾੜਾ ਸੀ ਔਰ ਸਾਫ਼ ਤੌਰ ਤੇ ਬਾਰ-ਬਾਰ ਭਗਵੰਤ ਮਾਨ ਵਿਕਾਸ ਦੇ ਏਜੰਡੇ ਨੂੰ ਅੱਗੇ ਵਧਾਉਂਦੇ ਰਹੇ। ਔਰ ਕੱਲ ਉਹਨਾਂ ਨੇ ਈਸੜੂ 'ਚ ਇੱਕ ਡਿਜੀਟਲ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਤੇ ਪੰਜਾਬ 'ਚ ਚੌਦਾਂ ਹੋਰ ਡਿਜੀਟਲ ਲਾਇਬ੍ਰੇਰੀਆਂ ਬਣਾਈਆਂ ਜਾਣ। ਉਹ ਲਾਇਬ੍ਰੇਰੀ ਖੁਦ ਘੁੰਮੇ, ਉੱਥੇ ਛੋਟੇ ਛੋਟੇ ਬੱਚੇ ਲਾਇਬ੍ਰੇਰੀ 'ਚ ਕਿਤਾਬਾਂ ਪੜ੍ਹਦੇ ਨਜ਼ਰ ਆਏ। ਨਿਸ਼ਚਿਤ ਤੌਰ ਤੇ ਇਹ ਭਾਵੇਂ ਮੁਹੱਲਾ ਕਲੀਨਿਕਾਂ ਦੀ ਗੱਲ ਹੈ, ਭਾਵੇਂ ਹੁਣ ਮੁਹੱਲਾ ਕਲੀਨਿਕਾਂ ਦੇ ਵਿੱਚ ਦੰਦਾਂ ਦੇ ਇਲਾਜ ਦੀ ਸਹੂਲਤ ਦੇਣ ਤੇ ਵਿਚਾਰ ਹੈ, ਭਾਵੇਂ ਮੁਫਤ ਬਿਜਲੀ ਦੀ ਯੋਜਨਾ ਹੈ, ਭਾਵੇਂ ਭਗਵੰਤ ਮਾਨ ਲਗਾਤਾਰ ਸਰਕਾਰੀ ਨੌਕਰੀਆਂ ਦੇ ਰਹੇ ਨੇ, ਇਸੇ ਏਜੰਡੇ ਨੂੰ ਹੀ ਅੱਗੇ ਵਧਾਉਣਗੇ ਭਗਵੰਤ ਮਾਨ। ਉਹਨਾਂ ਦੇ ਭਾਸ਼ਣਾਂ ਦੇ ਵਿੱਚੋਂ ਵੀ ਇਹ ਸਾਫ਼ ਸੰਕੇਤ ਮਿਲੇ ਨੇ। ਹੁਣ ਕਿਸਾਨਾਂ ਦੀ ਅਖੀਰ 'ਚ ਗੱਲ ਕਰੀਏ ਤੇ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ ਕਈ ਜ਼ਿਲ੍ਹਿਆਂ 'ਚ ਪੰਜਾਬ ਹਰਿਆਣਾ ਦੇ, ਕੌਮੀ ਝੰਡੇ, ਕਿਸਾਨੀ ਝੰਡੇ, ਖਾਲਸਾਈ ਝੰਡੇ। ਤੇਰਾਂ ਫਰਵਰੀ ਨੂੰ ਜਿਹੜਾ ਅੰਦੋਲਨ ਦਿੱਲੀ ਜਾਣ ਦਾ ਸ਼ੁਰੂ ਹੋਇਆ ਸੀ, ਜਿਹੜਾ ਸ਼ੰਭੂ ਬੈਰੀਅਰ ਤੇ ਬੈਠਾ ਅੰਦੋਲਨ, ਉਸ ਅੰਦੋਲਨ ਨੂੰ ਫੇਰ ਭਖਾਉਣ ਦਾ ਉਹਨਾਂ ਨੇ ਐਲਾਨ ਕੀਤਾ ਕਿ ਜਿਸ ਦਿਨ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਸ਼ੰਭੂ ਬਾਰਡਰ ਖੁੱਲਿਆ ਤੇ ਅਸੀਂ ਦਿੱਲੀ ਜਾਵਾਂਗੇ। ਸੋ ਕਿਸਾਨ ਇਹ ਸੰਕੇਤ ਦੇ ਰਹੇ ਨੇ ਕਿ ਆਜ਼ਾਦੀ ਦਿਹਾੜੇ ਤੋਂ ਬਾਅਦ ਅਸੀਂ ਆਪਣੀਆਂ ਮੰਗਾਂ ਦੇ ਲਈ ਸੰਘਰਸ਼ ਕਰਦੇ ਰਵਾਂਗੇ। ਔਰ ਇਸ ਆਜ਼ਾਦੀ ਦਿਹਾੜੇ ਨੇ ਇਹਨਾਂ ਸਾਰੇ ਲੋਕਾਂ ਨੂੰ, ਭਾਵੇਂ ਕਿਸਾਨ ਨੇ, ਭਾਵੇਂ BJP ਵਾਲੇ ਨੇ, ਆਪ ਵਾਲੇ ਨੇ, ਕਾਂਗਰਸ ਵਾਲੇ ਨੇ ਜਾਂ ਅਕਾਲੀ ਦਲ ਵਾਲੇ ਨੇ, ਇਹ ਸਾਰਿਆਂ ਨੂੰ ਆਜ਼ਾਦੀ ਦਿਹਾੜਾ ਇੱਕ ਵਾਰ ਫਿਰ ਤੋਂ ਸਾਨੂੰ ਦਿਖਾ ਗਿਆ ਕਿ ਇਹਨਾਂ ਨੇ ਫੇਰ ਸੰਕਲਪ ਲਿਆ ਕਿ ਇਹਨਾਂ ਨੇ ਕਿਸ ਤਰ੍ਹਾਂ ਦੀ ਰਾਜਨੀਤੀ ਨਾਲ ਅੱਗੇ ਵਧਣਾ ਹੈ। ਹਾਲਾਂਕਿ ਰਾਹੁਲ ਗਾਂਧੀ ਨੇ ਕੱਲ ਕੌਮੀ ਝੰਡੇ ਦੇ ਸਨਮਾਨ ਦੇ ਵਿੱਚ ਟਵਿੱਟਰ ਦੇ ਉੱਤੇ ਕਈ ਗੱਲਾਂ ਲਿਖੀਆਂ, ਸੋਸ਼ਲ ਮੀਡੀਆ ਤੇ ਕਈ ਗੱਲਾਂ ਲਿਖੀਆਂ। A I C C ਦੇ ਜਿਹੜੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੇ ਝੰਡਾ ਲਹਿਰਾਇਆ ਤੇ ਉਦੋਂ ਆਮ ਲੀਡਰਾਂ ਦੇ ਵਿੱਚ ਖੜੇ ਸੀ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ, ਜਦੋਂ ਮੱਲਿਕਾਰਜੁਨ ਖੜਗੇ ਕਾਂਗਰਸ ਪ੍ਰੈਜ਼ੀਡੈਂਟ ਝੰਡਾ ਲਹਿਰਾ ਰਹੇ ਸੀ। ਸੋ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਵੀ ਰਾਹੁਲ ਗਾਂਧੀ ਨੇ ਕੀਤੀ ਕਿ ਮੈਂ ਆਮ ਵਿਅਕਤੀ ਬਣ ਕੇ, ਇੱਕ ਆਮ ਲੀਡਰ ਬਣ ਕੇ, ਜਿਵੇਂ arvind kejariwal ਦੀ ਛਵੀ ਸੀ ਆਮ ਆਦਮੀ ਦੀ, ਰਾਹੁਲ ਗਾਂਧੀ ਵੀ ਕਿਤੇ ਨਾ ਕਿਤੇ ਇੱਕ ਆਮ ਲੀਡਰ ਦੀ ਛਵੀ ਨੂੰ ਹੁਣ ਅੱਗੇ ਵਧਾਉਂਦੇ ਨਜ਼ਰ ਆਉਣਗੇ। ਸੋ ਪੰਦਰਾਂ ਅਗਸਤ ਮੌਕੇ ਉਹਨਾਂ ਦਾ ਵੀ ਜਿਹੜਾ ਏਜੰਡਾ ਹੈ ਇਸ ਤਰੀਕੇ ਦਾ ਉਹਨਾਂ ਦੀਆਂ ਗਤੀਵਿਧੀਆਂ ਤੋਂ ਨਜ਼ਰ ਆਇਆ। ਸੋ ਆਉਂਦੇ ਦਿਨਾਂ 'ਚ ਕਈ ਤਰ੍ਹਾਂ ਦੀਆਂ ਸਿਆਸੀ ਘਟਨਾਵਾਂ ਸਾਨੂੰ ਨਵੇਂ ਰੂਪ 'ਚ ਦੇਖਣ ਦਿਖਣਗੀਆਂ, ਕਿਉਂਕਿ ਕੱਲ ਬਰਨਾਲੇ ਪਹੁੰਚੇ ਸੀ ਅੰਮ੍ਰਿਤਪਾਲ ਸਿੰਘ ਦੇ ਭਰਾ ਸਰਦਾਰ ਤਰਸੇਮ ਸਿੰਘ, ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ। ਉਹ ਕਹਿੰਦੇ ਕਿ ਉਮੀਦਵਾਰ ਮਿਲ ਕੇ ਤੈਅ ਕਰਾਂਗੇ ਕਿਹਨੂੰ ਲੜਾਇਆ ਜਾਵੇ ਚੋਣ ਜ਼ਿਮਨੀ ਬਰਨਾਲੇ ਦੀ, ਔਰ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਪੰਥਕ ਧਿਰਾਂ ਨਾਲ ਲਈਆਂ ਜਾਣ। ਸੋ ਉਹ ਵੀ ਪੰਥਕ ਏਕਤਾ ਵਾਲੀ ਗੱਲ ਤੇ ਅੱਗੇ ਵਧ ਰਹੇ ਨੇ। ਸੋ ਇੱਕ ਪਾਸੇ ਅਕਾਲੀ, ਇੱਕ ਪਾਸੇ ਨਵੀਆਂ-ਨਵੀਆਂ ਪੰਥਕ ਧਿਰਾਂ, ਬਹੁਤ ਕੁਝ ਦਿਲਚਸਪ ਜ਼ਿਮਨੀ ਚੋਣਾਂ 'ਚ ਵੀ ਪੰਜਾਬ ਦੀਆਂ ਸਾਨੂੰ ਆਉਣ ਵਾਲੇ ਦਿਨਾਂ 'ਚ ਵਾਪਰਦਾ ਦਿਖੇਗਾ। ਸੋ ਕੱਲ ਪੰਦਰਾਂ ਅਗਸਤ ਤੋਂ ਜਿਹੜੇ ਬਿਆਨ ਸੀ, ਉਸ ਤੋਂ ਬਾਅਦ ਜਿਹੜੀਆਂ ਸੰਭਾਵਨਾਵਾਂ ਮੁਲਕ ਦੀ ਸਿਆਸਤ ਦੀਆਂ ਬਣਦੀਆਂ, ਉਹ ਜ਼ਰੂਰ ਹਰਜੋਤ ਜੀ ਮੈਂ ਉਹਨਾਂ ਦਾ ਕੱਪੜ ਛਾਣ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਅੱਜ ਪੋਲੀਟੀਕਲ ਰਿਐਕਸ਼ਨ ਆਉਣਗੇ ਵੱਖ-ਵੱਖ ਮੁੱਦਿਆਂ ਤੇ, ਉਹਨਾਂ ਸਾਰਿਆਂ ਨੂੰ ਵੀ ਅੱਗੇ ਵਧਾਵਾਂਗੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੀ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਜ਼ਰੂਰ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਨੇ, ਮੈਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗਾ।